ਜੇ ਘਟ ਵੀ ਗਿਆ ਤਾਂ ਬਚਣਾ ਤਾਂ ਕੁਛ ਫਿਰ ਵੀ ਕੁਛ ਨਹੀਂ ਬਚਣਾ।
ਫਿਰ ਵੀ ਕੁਛ ਨਹੀਂ। ਇਸ ਇਲਾਕੇ ਦਾ, ਦੀਨੇਕੇ ਪਿੰਡ ਦਾ ਜਾਂ ਹੋਰ ਨੇੜਲੇ ਪਿੰਡ ਜਿਹੜੇ ਹਰੀਕੇ ਹੈੱਡਵਰਕਸ ਤੋਂ ਬਿਲਕੁਲ।
ਜਿਹੜਾ 23 ਦੇ ਵਿੱਚ ਗੱਲਾਂ ਕਰਦਾ ਸੀ ਕੁਕੜੀ ਦਾ, ਕੁਕੜੀ ਮਰ ਜੂਗੀ ਜਾਂ ਮੈਂ ਸਾਰਾ ਕੁਝ ਮੁਆਵਜ਼ਾ ਦਊਂਗਾ, ਉਹ 23 ਵਾਲਾ ਵੀ ਨਹੀਂ ਨਿਕਲਿਆ, ਹੁਣ ਤੂੰ 25 ਵਾਲੀ।
ਬੈਟਰੀ ਪਾਵਰ ਬੈਂਕ ਹੈਗੀ।
ਕੋਈ ਨਹੀਂ, ਲਾ ਲਾਂਗੇ ਆਪਾਂ ਚਾਰਜਰ ਨਾਲ। ਪਿੰਡ ਦੀਨੇਕੇ ਪਹੁੰਚੇ ਸੀ ਅੱਜ ਵੱਖ-ਵੱਖ ਪਿੰਡਾਂ ਦਾ ਜਾਇਜ਼ਾ ਲੈਣ। ਸੋ ਇਸ ਟਾਈਮ ਅਸੀਂ ਧੁੱਸੀ ਬੰਨ੍ਹ ਤੇ ਇੱਥੇ ਜਿਹੜਾ ਦੀਨੇਕੇ ਪਿੰਡ ਦਾ ਜਿਹੜਾ ਰਕਬਾ ਸਾਹਮਣੇ।
ਚਲੋ।
ਸੋ ਬਹੁਤ ਬਹੁਤ ਧੰਨਵਾਦ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਅਸੀਂ ਲਗਾਤਾਰ ਵਿਜ਼ਿਟ ਕਰ ਰਹੇ ਹਾਂ। ਪਿੱਛੇ ਜਿਹੜੇ ਸਭਰਾ ਪਿੰਡ, ਫਤਿਹਗੜ੍ਹ ਸਭਰਾ, ਦੀਨੇਕੇ, ਜਿਹੜਾ ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਜਿਹੜੇ ਬੰਨ੍ਹ ਵਾਲੇ ਨੇੜਲੇ ਇਲਾਕੇ ਉਹਨਾਂ ਦੇ ਵਿੱਚ ਅਸੀਂ ਜਿਹੜਾ ਤਸਵੀਰਾਂ ਵੀ ਨਾਲ ਤੁਸੀਂ ਦੇਖ ਸਕਦੇ ਹੋ, ਵਿਜ਼ਿਟ ਕਰ ਰਹੇ ਹਾਂ ਔਰ ਹਾਲਾਤਾਂ ਬਾਰੇ ਜਾਣਕਾਰੀ ਵੀ ਅਸੀਂ ਜਿਹੜਾ ਲੋਕਲ ਲੋਕਾਂ ਤੋਂ ਲੈ ਰਹੇ ਹਾਂ। ਸੋ ਆਪਾਂ ਇੱਥੇ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਜੀ ਵਾਹਿਗੁਰੂ ਜੀ ਆਪਣਾ?
ਆਪਣੇ ਮਲਕੀਤ ਸਿੰਘ ਨਾਂ ਜੀ, ਪਿੰਡ ਦੀਨੇਕੇ।
ਦੀਨੇਕੇ ਜੀ, ਕੀ ਹਾਲਾਤ ਹੈ ਜੀ?
ਹਾਲਾਤ ਵੇਖੋ ਤੁਹਾਡੇ ਸਾਹਮਣੇ ਆ।
ਹਾਂਜੀ।
ਕਿੰਨਾ ਪਾਣੀ ਚੜ੍ਹਿਆ ਜੀ, ਬਹੁਤ ਜ਼ਿਆਦਾ ਪਾਣੀ ਚੜ੍ਹਿਆ ਜੀ।
ਠੀਕ ਹੈ ਜੀ।
ਹਾਂਜੀ, ਸਾਰਾ ਮਾਰਿਆ ਗਿਆ ਫਸਲ। ਹਾਂਜੀ। ਕੋਈ ਪੱਠਾ ਨਹੀਂ ਰਿਹਾ, ਝੋਨਾ ਸਾਰਾ ਖਤਮ ਹੋ ਗਿਆ। ਹਾਂਜੀ, ਬਹੁਤ ਮੰਦਾ ਹਾਲ ਆ। ਹਾਂਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜੀ?
ਕੋਈ ਪ੍ਰਬੰਧ ਨਹੀਂ, ਸਰਕਾਰ ਦਾ ਤਾਂ ਕੋਈ ਪ੍ਰਬੰਧ ਨਹੀਂ ਜੀ ਇੱਥੇ ਸਾਡੇ ਦੀਨੇਕੇ ਦੇ ਵਿੱਚ ਕੋਈ ਨਹੀਂ ਆਇਆ ਜੀ। ਅੱਜ ਤੋਂ 15 ਦਿਨ ਤੋਂ ਪਾਣੀ ਵਗ ਰਿਹਾ। ਸਾਡੇ ਦੇ ਪਾਣੀ ਚੜ੍ਹੇ ਨੂੰ 15 ਦਿਨ ਹੋ ਗਿਆ ਜੀ। ਤੇ ਫਸਲਾਂ ਪੱਠੇ ਟੱਕੇ ਖਤਮ ਹੋਏ 15 ਦਿਨ ਤੋਂ।
ਠੀਕ ਹੈ।
ਹਾਂਜੀ, ਕਿਸੇ ਕੋਲੇ ਕੋਈ ਪਾਉਣ ਨੂੰ ਹੈ ਨਹੀਂਗਾ। ਹਾਂਜੀ।
ਗੇੜੇ ਗੂੜੇ ਤਾਂ ਵਾਹਵਾ ਵੱਜੇ ਆ ਵੈਸੇ।
ਹਾਂਜੀ, ਗੇੜੇ ਤਾਂ ਆਉਂਦੇ ਆ, ਲੀਡਰ ਆਉਂਦੇ ਆ, ਵੇ ਪੁੱਛ ਕੇ ਚੱਲ ਜਾਂਦੇ ਵੀ ਆਵਾਂਗੇ, ਵੀ ਆਉਂਦਾ ਨਹੀਂ ਮੁੜ ਕੇ ਬਾਅਦ ਦੇ ਵਿੱਚ। ਕਹਿ ਜਾਂਦੇ ਵੀ ਆਉਣੇ, ਮਦਦ ਵੀ ਲੈ ਕੇ ਆਉਣੇ ਆ, ਪਰ ਕੋਈ ਨਹੀਂ ਆਉਂਦਾ ਜੀ। ਹਾਂਜੀ।
ਫਿਲਹਾਲ ਜ਼ਮੀਨ ਦਾ ਜ਼ਿਆਦਾ ਨੁਕਸਾਨ ਹੈ ਜੀ?
ਬਹੁਤ ਜ਼ਿਆਦਾ ਨੁਕਸਾਨ ਦੀਨੇਕੇ ਸਾਰਾ ਰਕਬਾ ਜਿਹੜਾ ਜੀ ਇੱਧਰ ਆ, ਸਾਡਾ ਬੰਦ ਦੂਜੇ ਬੰਨੇ ਆ, ਸਿਰਫ ਪਿੰਡ ਹੀ ਇਸ ਬੰਨੇ ਬੱਧਾ।
ਪਿੰਡ।
ਜਿਹੜਾ ਦੀਨੇਕੇ ਰਕਬਾ ਸਾਰਾ ਇੱਧਰ 88 ਤੋਂ ਪਹਿਲੋਂ ਪਿੰਡ ਕਿਤੇ ਰੁੜ੍ਹ ਗਿਆ ਸੀਗਾ। ਹਾਂ। ਇਹ ਡੀ ਸਾਹਿਬ ਨੇ ਬਹਿਣ ਨੂੰ ਥਾਂ ਦਿੱਤਾ ਇਸ ਬੰਨੇ, ਧੁੱਸੀ ਬੰਦ ਦੇ ਬੰਨੇ। ਤੇ ਇੱਧਰ ਵੇਖ ਲਓ ਹਾਲਾਤ ਆ। ਤੇ ਬਾਕੀ ਇੱਧਰ ਵੀ ਜਾਂ ਸੇਮ ਨਾਲਾ ਉਛਲ ਗਿਆ ਵਾ, ਉਹਦਾ ਪਾਣੀ ਪਿੰਡ ਨੂੰ ਆ ਰਿਹਾ ਵਾ। ਹਾਂ। ਕੋਈ ਪ੍ਰਬੰਧ ਨਹੀਂ ਕੋਈ ਹੈਗਾ ਕਿਸੇ ਦਾ, ਗਵਰਨਮੈਂਟ ਦਾ ਕੋਈ ਵੀ ਇੱਥੇ ਕੋਈ। ਹਾਂਜੀ।
ਠੀਕ ਹੈ।
ਹਾਂਜੀ।
ਸੋ ਇੱਥੇ ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਇੱਕ ਵਾਰੀ ਤੁਹਾਨੂੰ ਪਿੰਡ ਦੀਨੇਕੇ ਦੀਆਂ ਤਸਵੀਰਾਂ ਵਿਖਾ ਦਿੰਦੇ ਆਂ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਪਿੰਡ ਦੀਨੇਕੇ ਇਸ ਸਾਈਡ ਤੇ ਬਿਲਕੁਲ ਜਿਹੜਾ ਬੰਨ੍ਹ ਦੇ ਨਾਲ ਅੰਦਰਲੇ ਬੰਨੇ। ਇਹ ਕਿਸੇ ਸਮੇਂ ਜਿਹੜਾ ਇੱਥੇ ਬਿਲਕੁਲ ਜਿਹੜਾ ਹਰੀਕੇ ਹੈੱਡ ਵਰਕਸ ਸਾਹਮਣੇ ਪਿੰਡ ਸੀ, ਸਾਹਮਣੇ ਵਸੋਂ ਸੀ। ਸੋ ਕਿਉਂਕਿ ਮੌਕੇ ਦੇ ਹਾਲਾਤਾਂ ਨੇ 88 ਵੇਲੇ ਦੱਸਦੇ ਬਾਈ ਜੀ ਹੋਣੀ ਕਿ ਜਦੋਂ ਪਾਣੀ ਆਇਆ ਤੇ ਉਸ ਵੇਲੇ ਡੀਸੀ ਸਾਹਿਬ ਨੇ, ਮੌਕੇ ਦੇ ਜਿਹੜੇ ਅਫਸਰ ਸੀ, ਉਹਨਾਂ ਨੇ ਜਿਹੜੀ ਇੱਧਰ ਪਿੰਡ ਦੀਨੇਕੇ ਨੂੰ ਰਹਿਣ ਵਾਸਤੇ ਜਗ੍ਹਾ ਇੱਧਰ ਦੇ ਦਿੱਤੀ। ਸੋ ਇੱਥੇ ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਆਂ। ਬਾਪੂ ਜੀ, ਕੀ ਨਾਂ ਜੀ ਆਪਣਾ?
ਅਜੀਤ ਸਿੰਘ।
ਅਜੀਤ ਸਿੰਘ, ਪਿੰਡ ਇਹੀ ਹੈ ਜੀ?
ਹਾਂਜੀ।
ਕੀ ਹਾਲਾਤ ਹੈ ਜੀ ਇੱਥੇ?
ਹਾਲਾਤ ਆ ਵੇਖ ਲਓ ਜੀ।
ਹਾਂਜੀ।
ਨਾ ਕੋਈ ਪੱਠਾ, ਨਾ ਕੋਈ ਤੂੜੀ, ਨਾ ਕੋਈ ਲੈਣੇ ਦੇਣੇ। ਹਾਂ। ਠੀਕ ਹੈ। ਸਭ ਝੋਨੇ ਵੀ, ਚਰੀਆਂ ਚੁਰੀਆਂ ਸਭ ਮਰ ਗਏ ਜੀ। ਇੱਧਰ ਹੀ ਸਾਰੀ ਪੈ।
ਠੀਕ ਹੈ। ਹਾਂ। ਹਾਲਾਤ ਮਾੜੇ ਆ।
ਮਾੜੇ।
ਹਾਂ। ਤੇ ਤੁਹਾਡਾ ਇਹ ਤਜਰਬਾ ਕੀ ਕਹਿੰਦਾ, ਹੁਣ ਪਾਣੀ ਵਧੂਗਾ, ਘਟੂਗਾ ਜੀ, ਕੀ ਹਾਲਾਤ ਤੁਸੀਂ?
ਇਹਦਾ ਹੁਣ ਕੋਈ ਪਤਾ ਨਹੀਂ ਲੱਗਦਾ, ਪਾਣੀ ਵੱਧਦਾ ਹੀ ਆ, ਘਟਦਾ ਤੇ ਹੈਗਾ ਨਹੀਂ।
ਵੱਧਦਾ ਹੈ।
ਹਾਂ।
ਠੀਕ ਹੈ।
ਤੇ ਜੇ ਘਟ ਵੀ ਗਿਆ ਤਾਂ ਬਚਣਾ ਤਾਂ ਕੁਛ ਫਿਰ ਵੀ ਕੁਛ ਨਹੀਂ ਬਚਣਾ।
ਕੁਛ, ਫਿਰ ਵੀ ਕੁਛ ਨਹੀਂ। ਹਾਂ, ਇਸ ਇਲਾਕੇ ਦਾ, ਦੀਨੇਕੇ ਪਿੰਡ ਦਾ ਜਾਂ ਹੋਰ ਨੇੜਲੇ ਪਿੰਡ ਜਿਹੜੇ ਹਰੀਕੇ ਹੈੱਡ ਵਰਕਸ ਤੋਂ ਬਿਲਕੁਲ ਨਹੀਂ ਕੁਛ।
ਹਾਂ।
ਠੀਕ। ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੋ ਨੇ ਸਰਕਾਰ ਨੂੰ ਵੀ ਇਹ ਕੁਛ ਨਾ ਕੁਛ ਦੇਣ ਕਿ ਹੋਰ ਕੀ ਆ, ਹਾਂ। ਕੋਈ ਚਾਰਾ ਚੂਰਾ ਦੇਣ ਜਾਂ ਮੁਆਵਜ਼ਾ ਮੁਆਵਜ਼ਾ ਦੇਣ ਕੋਈ ਆਪਣਾ ਪੈਲੀਆਂ ਪੂਲੀਆਂ ਦਾ, ਹਾਂ, ਜਿਹੜੇ ਖਰਾਬੇ ਹੋ ਗਏ ਆ। ਹੋਰ ਇਹੋ ਹੀ ਨੇ।
ਠੀਕ ਹੈ। ਹਾਂ। ਤੁਹਾਡੇ ਵੇਲੇ, ਪਿਛਲੇ ਵੇਲੇ 'ਚ ਕਿਹੜੇ ਕਿਹੜੇ ਬੰਨ੍ਹ, ਜਿਹੜੇ ਪਾਣੀ ਆਏ ਸੀ, ਹੜ੍ਹ ਆਏ?
ਤੇ ਪਾਣੀ ਤਾਂ ਬਹੁਤ ਆਏ ਆ ਜੀ। ਹਾਂਜੀ। ਤੇ ਬਾਕੀ ਆ ਜਿਹੜੀਆਂ ਪਰਲੋਂ ਆਈਆਂ ਨੇ, ਇਹ ਹੁਣ ਵੀ ਲੱਗੀਆਂ ਹੋਣ ਜ਼ਿਆਦੀਆਂ। ਹਾਂ। ਅੱਗੇ ਕੋਈ ਥੋੜ੍ਹੇ ਬਹੁਤ ਸੰਭਲ ਜਾਂਦੇ ਰਹੇ, ਹੁਣ ਆ ਲਗਾਤਾਰ ਹਾਂ।
ਮੌਕਾ ਨਹੀਂ ਦਿੰਦੇ। ਵੀ 23 ਚ ਆ ਗਿਆ ਹੁਣ।
ਆਹ, 23 ਵਾਲੇ ਨੇ ਉਹ ਇਹ ਕਿਸੇ ਨੇ ਮਾੜੀ ਮੋਟੀ ਬਣਾ ਬਣੂ ਕੇ ਬੀਜੀ ਤੇ ਉਹ ਵੀ ਕੋਈ ਨਾ ਹੈ ਕੀ ਆ। ਕੋਈ ਗੱਲਬਾਤ ਨਹੀਂ।
ਠੀਕ ਹੈ।
ਹਾਂ, ਆ ਗਿਆ, ਨਾ ਪੱਠਾ ਨਾ ਦੱਸਿਆ।
ਉਹ ਆ ਗਿਆ ਪੱਤਰਕਾਰ।
ਬੰਨ੍ਹ ਤੇ ਬੈਠੇ ਆ। ਤੇ ਆਹ ਥਾਂ ਜੀ, ਆਹ ਜਿਹੜੇ ਹੈਗੇ ਮਾੜੇ ਮੋਟੇ ਚੱਤੇ ਆ। ਤੇ ਹੋਰ ਇੱਧਰੋਂ ਸਾਰਾ ਸਫਾਇਆ ਜੀ।
ਠੀਕ, ਠੀਕ। ਤੂੜੀ ਦੱਥਾ ਵੀ ਇੱਧਰ ਸੀ ਸਾਰਾ, ਪੱਠਾ?
ਸਾਰਾ ਕੁਝ ਇੱਧਰ।
ਸਾਰਾ ਰਕਬਾ ਇੱਧਰ ਸੀ?
ਸਾਰਾ ਇੱਧਰ ਹੀ।
ਹਾਂ, ਸੋ ਮੌਕੇ ਦੇ ਹਾਲਾਤ ਤੁਹਾਨੂੰ ਵਿਖਾਏ ਆ, ਇਹ ਜਿਹੜੇ ਫਤਿਹਗੜ੍ਹ ਸਭਰਾ ਪਿੰਡ ਤੇ ਦੀਨੇਕੇ ਦੇ ਨਾਲ ਅਸੀਂ ਬੰਨ੍ਹ ਦੇ ਨਾਲ ਨਾਲ, ਧੁੱਸੀ ਬੰਨ੍ਹ ਦੇ ਨਾਲ ਨਾਲ ਤਸਵੀਰਾਂ ਤੁਹਾਡੇ ਨਾਲ ਵਿਖਾਈਆਂ ਨੇ। ਸੋ ਇੱਥੇ ਪ੍ਰਧਾਨ ਸਾਹਿਬ ਨਾਲ ਵੀ ਗੱਲਬਾਤ ਕਰ ਲੈਂਦੇ, ਸਾਹਿਬ ਸਿੰਘ ਦੀਨੇਕੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜਿਹੜੇ ਪ੍ਰਧਾਨ ਨੇ। ਸੋ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਆਇਓ ਮਾੜਾ ਜਿਹਾ ਅੱਗੇ ਆਇਓ। ਸੋ ਕੀ ਹਾਲਾਤ ਨੇ, ਆਪਾਂ ਸ਼ਾਰਟ 'ਚ ਗੱਲ ਕਰ ਲਈਏ।
ਸਭ ਤੋਂ ਪਹਿਲਾਂ ਮੈਂ ਸੋਸ਼ਲ ਮੀਡੀਆ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰ ਪਲ ਪਲ ਤੇ ਸਾਡਾ ਜਾਇਜ਼ਾ ਲੈਂਦੇ ਰਹੇ ਆ। Sadi Dharti Sade Lok, ਇਹਨਾਂ ਦਾ ਧੰਨਵਾਦ ਕਰਦੇ ਆ। ਹੋਰ ਜਿਹੜਾ ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਗਾ, ਜਿਹੜਾ ਕਹਿੰਦਾ ਹੈ ਕਿ ਪਿਛਲੇ ਦਿਨਾਂ 'ਚ 23 ਦੇ ਵਿੱਚ ਕੁਕੜੀ ਦਾ ਵੀ ਮੁਆਵਜ਼ਾ ਦਊਂਗਾ, ਮੁਰਗੀ ਦਾ ਵੀ ਦਊਂਗਾ, ਇੱਥੋਂ ਤੱਕ ਆ ਵੀ ਜਿਹੜਾ ਤੁਸੀਂ ਝੋਨੇ 'ਚ ਪਿਛਲੇ 23 ਦੇ ਵਿੱਚ ਕੱਦੂ ਮਾਰਿਆ, ਉਹ ਲੇਬਰ ਦੇ ਪੈਸੇ ਦਊਂ, ਉਹ ਕਿਤੇ ਕੁਝ ਨਜ਼ਰ ਨਹੀਂ ਆ ਰਿਹਾ। ਉਹ ਜਿਹਨੇ ਜਾਇਜ਼ਾ ਲੈਣਾ ਸੀ, ਜਿਹੜਾ ਸਰਕਾਰ ਦਾ ਹੈੱਡ ਸੀ ਭਗਵੰਤ ਮਾਨ ਮੁੱਖ ਮੰਤਰੀ, ਉਹ ਅੱਜ ਤਾਮਿਲਨਾਡੂ ਦੇ ਵਿੱਚ ਪੂਰਾ ਪਰਿਵਾਰ ਲੈ ਕੇ ਨਾਲ, ਆਪਦੀ ਫੈਮਿਲੀ ਲੈ ਕੇ, ਘਰ ਦੇ ਜੀ, ਘਰ ਵਾਲੀ ਨੂੰ ਨਾਲ ਲੈ ਕੇ ਉਹ ਉਧਰ ਐਸ਼ੋ ਐਸ਼ ਕਰ ਰਿਹਾ। ਉਧਰ ਸੋਸ਼ਲ ਮੀਡੀਆ, ਉਹ ਹੜ੍ਹ ਪ੍ਰਭਾਵਿਤ ਦੀਆਂ ਗੱਲਾਂ ਉਧਰ ਦੇ ਮੁੱਖ ਮੰਤਰੀ ਨਾਲ, ਤਾਮਿਲਨਾਡੂ ਦੇ ਮੁੱਖ ਮੰਤਰੀ ਨਾਲ ਗੱਲਾਂ ਕਰ ਰਿਹਾ। ਪਰ ਪੰਜਾਬ ਦੇ ਹਾਲਤ ਜਿਹੜੇ, ਚਲੋ ਠੀਕ ਆ, ਜੋ ਕੁਦਰਤੀ ਆਫਤ ਆ, ਉਹ ਸਹਿਣਯੋਗ ਗੱਲ ਨਹੀਂ ਹੁੰਦੀ, ਪਰ ਸਰਕਾਰ ਕੋਲੇ ਬਹੁਤ ਸਾਰਾ ਪ੍ਰਬੰਧ ਹੁੰਦਾ।
ਜੋ ਅੱਜ ਭਗਵੰਤ ਮਾਨ ਸਰਕਾਰ ਜਿਹੜੀ ਬਿਲਕੁਲ ਨਾਕਾਮ ਨਜ਼ਰ ਆ ਰਹੀ ਹੈ। ਅੱਜ ਸਾਡੇ ਤਕਰੀਬਨ 1.5 ਮਹੀਨੇ ਤੋਂ ਜਿਹੜਾ ਪਸ਼ੂਆਂ ਦਾ ਚਾਰਾ ਵਾ, ਉਹਨਾਂ ਦਾ ਕੋਈ ਪ੍ਰਬੰਧ ਨਹੀਂ। ਸਿਰਫ ਐਮਐਲਏ, ਅਫਸਰਸ਼ਾਹੀ ਸੜਕ ਤੇ ਇੱਕ ਫੋਟੋਆਂ ਦੇ ਆਧਾਰ ਤੇ ਆ ਰਹੀ ਹੈ। ਜੇ ਕੋਈ ਮਾਲੀ ਹਾਲਤ ਕੀਤੀ ਜਾ ਰਹੀ ਹੈ ਤੇ ਲੋਕ ਆਪ ਮੁਹਾਰੇ, ਜਿਹੜੇ ਸਹਿਯੋਗੀ ਲੋਕ ਆ, ਧਾਰਮਿਕ ਸੰਸਥਾਵਾਂ ਵਾ, ਉਹ ਸਾਥ ਦੇ ਰਹੀਆਂ, ਪਰ ਸਰਕਾਰ ਦਾ ਸਰਕਾਰ ਦਾ ਕੋਈ ਪ੍ਰਬੰਧ ਨਹੀਂ।
ਮਾਲੀ ਸਹਾਇਤਾ ਵਗੈਰਾ ਜਿਹੜੀ
ਸਰਕਾਰ ਤਾਂ ਖਬਰੀ ਬਣ ਕੇ ਰਹਿ ਗਈ ਹੈ। 92 ਤੋਂ 97 ਐਮਐਲਏ ਸੀ, ਅੱਜ ਉਹਨਾਂ ਤੋਂ ਕੋਈ ਆਸ ਨਹੀਂ। ਉਹ ਅੱਜ ਦੱਸੋ, ਪੰਜਾਬ ਦੇ ਵਿੱਚ ਖੜ੍ਹ ਕੇ ਪੰਜਾਬ ਦੇ ਲੋਕਾਂ ਨੇ ਸੀਐਮ ਬਣਾਇਆ, ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ। ਜਿਨ੍ਹਾਂ ਦੇ ਵੱਡੇ ਟੈਕਸ ਤੋਂ ਗੱਡੀਆਂ ਚੱਲ ਰਹੀਆਂ, ਉਹ ਅੱਜ ਹੋਰ ਸਟੇਟਾਂ ਦੇ ਵਿੱਚ ਜਾ ਕੇ ਆਪਣੀਆਂ ਖਬਰਾਂ ਦੇ ਰਿਹਾ ਕਿ ਮੈਂ ਉਧਰ ਜਾਇਜ਼ਾ ਲੈ ਰਿਹਾ। ਭਲਿਆ ਮਾਨਸਾ, ਇੱਧਰ ਪਿੰਡ ਆ ਪੰਜਾਬ ਦੇ ਵਿੱਚ ਆ, ਇਹਨਾਂ ਲੋਕਾਂ ਦੀ ਸਾਰ ਲੈ। ਸਰਕਾਰ ਕੋਲੇ ਕੁਦਰਤੀ ਆਫਤਾਂ ਲਈ ਬਹੁਤ ਵੱਡਾ ਫੰਡ ਹੁੰਦਾ ਰਿਲੀਫ। ਉਹ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ, ਸੋਕਾ ਪੈ ਜਾਂਦਾ, ਹੜ੍ਹ ਆ ਜਾਂਦਾ, ਉਹ ਸਰਕਾਰ ਪ੍ਰਬੰਧ ਕਰਨ ਦੀ ਜ਼ਿੰਮੇਵਾਰ ਹੁੰਦੀ। ਅੱਜ ਜਿਹੜਾ ਮੁੱਖ ਮੰਤਰੀ ਆ, ਜਿਹੜਾ 23 ਦੇ ਵਿੱਚ ਗੱਲਾਂ ਕਰਦਾ ਕਿ ਕੁਕੜੀ ਮਰ ਜੂਗੀ ਜਾਂ ਮੈਂ ਸਾਰਾ ਕੁਝ ਮੁਆਵਜ਼ਾ ਦਊਂਗਾ, ਉਹ 23 ਵਾਲਾ ਵੀ ਨਹੀਂ ਮਿਲਿਆ, ਹੁਣ ਤੂੰ 25 ਵਾਲੀ ਗੱਲ ਕਰ ਲੈ। ਅੱਜ ਆਪਾਂ ਮੌਕੇ ਦੀ ਹਾਲਾਤ ਦਾ ਜਾਇਜ਼ਾ ਲਈਏ, ਨਾ ਕਿ ਹੈਲੀਕਾਪਟਰਾਂ ਤੇ। ਲੋਕਾਂ ਦੇ ਵਿੱਚ ਆਪਣੇ ਸਰਕਾਰੀ ਜਿਹੜੇ ਤੁਹਾਡੇ ਜ਼ਿਲ੍ਹਾ ਅਧਿਕਾਰੀ ਹੈ, ਜਿੱਥੋਂ ਜਿੱਥੇ ਵੀ ਪੰਜਾਬ ਦੇ ਵਿੱਚ ਪਾਣੀ ਆਇਆ, ਡੀਸੀ, ਐਸਐਸਪੀ, ਮੁੱਖ ਅਧਿਕਾਰੀਆਂ ਨੂੰ, ਉਹਨਾਂ ਨੂੰ ਸਾਰਾ ਸ਼ਾਮਿਆਨੇ ਦਾ ਪ੍ਰਬੰਧ ਕੀਤਾ ਜਾਵੇ ਤੇ ਪਿੰਡ ਤੱਕ ਪੱਧਰ ਤੇ ਨਾਲ ਲੋਕਾਂ ਨੂੰ ਲੈ ਕੇ ਉਹ ਇਸ ਜਿਹੜੀ ਅੱਜ ਕੁਦਰਤੀ ਮਾਰ ਆ, ਉਹਦੇ ਨਾਲ ਖੜੋਇਆ ਜਾਵੇ, ਨਾ ਕਿ ਸੋਸ਼ਲ ਮੀਡੀਆ ਤੇ। ਜੇਕਰ ਤੁਸੀਂ ਆਪਣਾ ਅੱਗੇ ਕੋਈ ਭਵਿੱਖ ਬਣਾਉਣਾ ਇਹ ਸਰਕਾਰ ਨੇ, ਤੇ ਅੱਜ ਧਰਤੀ ਤੇ ਆਉਣ ਦੀ ਲੋੜ ਆ, ਨਾ ਕਿ ਹੈਲੀਕਾਪਟਰ।
ਸੋ ਬਹੁਤ ਬਹੁਤ ਧੰਨਵਾਦ ਸਾਹਿਬ ਸਿੰਘ ਦੀਨੇ ਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਮੇਰੇ ਨਾਲ ਕਿਸਾਨ ਆਗੂ ਜੁੜੇ ਸਨ। ਸੋ ਮੌਕੇ ਦੇ ਹਾਲਾਤ ਤੁਸੀਂ ਦੇਖ ਸਕਦੇ ਇੱਥੋਂ ਪਿੱਛੋਂ ਵੀ। ਮੌਕੇ ਦੇ ਹਾਲਾਤ, ਅਸੀਂ ਪਿੰਡ ਦੀਨੇਕੇ ਪਹੁੰਚੇ ਸੀ ਅੱਜ ਵੱਖ ਵੱਖ ਪਿੰਡਾਂ ਦਾ ਜਾਇਜ਼ਾ ਲੈਣ। ਸੋ ਇਸ ਟਾਈਮ ਅਸੀਂ ਧੁੱਸੀ ਬੰਨ੍ਹ ਤੇ ਇੱਥੇ ਜਿਹੜਾ ਦੀਨੇਕੇ ਪਿੰਡ ਦਾ ਜਿਹੜਾ ਰਕਬਾ ਸਾਹਮਣੇ ਔਰ ਪਿੱਛੇ ਤੁਸੀਂ ਹਰੀਕੇ ਹੈੱਡਵਰਕਸ ਬਾਈਪਾਸ ਦੇਖ ਸਕਦੇ ਹੋ। ਔਰ ਮੌਕੇ ਦੇ ਹਾਲਾਤ ਤੁਹਾਡੇ ਨਾਲ ਅਸੀਂ ਤੁਹਾਡੇ ਸਾਹਮਣੇ ਰੱਖਣ ਦੀ, ਜਨਤਾ ਦੇ ਸਾਹਮਣੇ, ਜਨਤਾ ਦੀ ਕਚਹਿਰੀ 'ਚ ਰੱਖਣ ਦੀ ਕੋਸ਼ਿਸ਼ ਕੀਤੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।